ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਇਹ ਜਿਹੜਾ ਤੁਸੀਂ ਕਾਫਲਾ ਦੇਖ ਰਹੇ ਹੋ, ਓਏ Faridkot ਤੋਂ ਕਾਂਗਰਸ ਦੀ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋਕੇ ਦੇ ਹੱਕ ਵਿੱਚ ਬੌਲੀ ਸਾਹਿਬ ਤੋਂ ਸ਼ੁਰੂ ਕੀਤਾ ਗਿਆ, ਜਿਹੜਾ ਕਿ ਬੀਲੇ ਵਾਲਾ, ਮਾਨੀ ਸਿੰਘ ਵਾਲਾ ਹੋ ਕੇ ਸਾਦਕ ਪਹੁੰਚਿਆ ਤੇ ਉਸ ਤੋਂ ਬਾਅਦ ਹੋਰ ਪਿੰਡਾਂ ਦੇ ਵਿੱਚ ਜਾਰੀ ਆ। ਕਾਫਲੇ ਵਿੱਚ ਸ਼ਾਮਲ ਟਰੈਕਟਰ, ਟਰਾਲੀਆਂ, ਕਾਰਾਂ, ਜੀਪਾਂ, ਮੋਟਰਸਾਈਕਲਾਂ ਦੇ ਕਾਫਲੇ ਆ। ਉਹਨਾਂ ਦੀ ਅਗਵਾਈ ਕਰ ਰਹੇ ਕਾਂਗਰਸ ਸਮਰਥਕਾਂ ਨੇ ਦੱਸਿਆ ਕਿ ਇਹ ਕਾਫਲਾ ਪਹਿਲੀ ਵਾਰੀ ਐਡਾ ਵੱਡਾ ਕਾਫਲਾ ਦੇਖਿਆ ਗਿਆ ਏ, ਜਿਹੜਾ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਆ। ਉਹਨਾਂ ਦੱਸਿਆ ਕਿ ਕਾਫਲੇ ਦੀ ਜਿਹੜੀ ਲੰਬਾਈ ਆ, ਉਹਦਾ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਇੱਕ ਪਾਸੇ ਹਜੇ ਬੌਲੀ ਸਾਹਿਬ ਤੋਂ ਗੱਡੀਆਂ ਤੁਰ ਰਹੀਆਂ ਸੀ ਤੇ ਦੂਜੇ ਪਾਸੇ ਬੀਲੇ ਵਾਲਾ ਪਿੰਡ ਆ ਜਿਹੜਾ ਤਿੰਨ ਕਿਲੋਮੀਟਰ ਆ ਉੱਥੋਂ, ਉਸ ਨੂੰ ਕ੍ਰਾਸ ਕਰ ਚੁੱਕਿਆ ਸੀ ਕਾਫਲਾ। ਐਡਾ ਲੰਮਾ ਇਹ ਕਾਫਲਾ ਸੀਗਾ ਤੇ ਸਾਦਕ ਵਿੱਚ ਤਾਂ ਲਗਭਗ ਇਸ ਕਾਫਲੇ ਨੇ ਅੱਧੇ ਘੰਟੇ ਦੇ ਕਰੀਬ ਜਾਮ ਲਾਈ ਰੱਖਿਆ। ਕਾਫਲੇ ਵਿੱਚ ਚੱਲ ਰਹੇ ਕੁਸ਼ਲਦੀਪ ਸਿੰਘ ਢਿੱਲੋਂ ਤੇ ਬੀਬੀ ਅਮਰਜੀਤ ਕੌਰ ਸਾਹੋ ਦੇ ਆਓ ਵਿਚਾਰ ਵੀ ਸੁਣਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਕਿਹਾ।
ਸੋਚ ਤੇ ਸਾਡੇ ਛੋਟੇ ਵੀਰ ਢਿੱਲੋਂ ਸਾਹਿਬ, ਤੋਰੋ ਵੀ ਤੋਰੋ ਜੀ ਵਾਲੇ ਵੀਰ।
ਜੀ ਹਾਲੀ ਸਾਹਿਬ, ਕਿਵੇਂ ਹੋ ਜੀ?
Hello hello. ਸਾਰਿਆਂ ਦਾ ਧੰਨਵਾਦ। ਛੋਟੇ ਵੀਰ ਹਰਵੀਰ ਢਿੱਲੋਂ ਯੂਥ ਆਗੂ ਆ, ਐਕਟਿਵ ਆ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਆਪਦੇ ਯਾਰਾਂ ਦੋਸਤਾਂ ਨਾਲ ਇੱਥੇ ਸੰਗਤ ਢਿੱਲੋਂ ਨੂੰ ਕਹਾ ਪਹਿਲਾਂ ਬਾਈ ਜੀ ਤੇ ਬਾਈ ਨਵਦੀਪ ਸਿੰਘ ਬੱਬੂ ਬਰਾੜ, ਉਹ ਤੁਹਾਡੇ ਸਾਹਮਣੇ ਹੋਣਗੇ ਬਾਈ ਬੱਬੂ ਬਰਾੜ ਜੀ।
ਸਾਡੀ ਅੱਜ ਪੂਰੀ ਟੀਮ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ, ਸੀਨੀਅਰ ਮੀਤ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਦੀ ਅਗਵਾਈ, ਤੁਹਾਡੇ ਚਰਨਾਂ 'ਚ ਬੇਨਤੀ ਲੈ ਕੇ ਹਾਜ਼ਰ ਹੋਈ ਹੈ। ਦੇਸ਼ ਦੇ ਅੰਦਰ ਇੱਕ ਜੂਨ ਨੂੰ ਜੋ ਪਾਰਲੀਮੈਂਟ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਸੰਬੰਧ 'ਚ ਬੇਨਤੀ ਕਰਨ ਲਈ ਆਈ ਹੈ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਦੀ ਸਾਹਿਬ ਨੂੰ ਇੱਕ ਇੱਕ ਵੋਟ ਪਾ ਕੇ ਆਪਾਂ ਪਾਰਲੀਮੈਂਟ ਭੇਜੀਏ।
ਸਾਦਕ ਨਗਰ ਦੇ ਮੇਰੇ ਬਜ਼ੁਰਗੋ, ਨੌਜਵਾਨ ਭਰਾਵੋ, ਸਾਰੇ ਸਤਿਕਾਰਤ ਦੁਕਾਨਦਾਰ ਸਾਹਿਬਾਨ, ਸਾਰੇ ਮੋਹਤਬਰ ਸੱਜਣ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਤੁਸੀਂ ਅੱਜ ਇੰਨਾ ਪਿਆਰ ਦਿੱਤਾ, ਮਾਣ ਦਿੱਤਾ, ਸਤਿਕਾਰ ਦਿੱਤਾ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਸਿਰਫ ਤਿੰਨ ਗੱਲਾਂ ਕਹਿਣੀਆਂ। ਪਹਿਲੀ ਗੱਲ, ਆਪਾਂ ਐਮਪੀ ਚੁਣਨਾ, ਆਪਾਂ ਕੋਈ ਕਲਾਕਾਰ ਨਹੀਂ ਚੁਣਨਾ, ਆਪਾਂ ਐਮਪੀ ਚੁਣਨਾ ਜਿਹੜਾ ਤੁਹਾਡੇ ਦੁੱਖ ਸੁੱਖ ਵਿੱਚ ਕੰਮ ਆ ਸਕੇ, ਜਿਹੜਾ ਤੁਹਾਡੇ ਕੰਮਾਂ ਵਿੱਚ ਤੁਹਾਡੇ ਨਾਲ ਤੁਰ ਸਕੇ, ਜਿਹੜਾ ਤੁਹਾਡੀਆਂ ਮੁਸ਼ਕਲਾਂ ਵਿੱਚ ਤੁਹਾਡੇ ਨਾਲ ਅਫਸਰਾਂ ਤੱਕ ਜਾ ਸਕੇ।
ਹੈਲੋ,
ਭਾਈ, ਤੁਹਾਡੀ ਆਪਦੀ ਬੇਟੀ,
ਦੋ ਮਿੰਟ ਵੇਟ ਕਰ, ਮੈਂ ਪੈਸੇ ਕਰਾਉਣੇ ਮੁੰਡੇ ਤੋਂ, ਖੜ ਜਾ।
ਮੋਗੇ ਦੀ ਨੂੰਹ, Faridkot ਦੇ ਬੀਬੀ ਅਮਰਜੀਤ ਕੌਰ ਸਾਹੋਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੈ। ਜਦੋਂ ਹੁਕਮ ਕਰੋਗੇ ਤੁਹਾਡੇ ਦੁੱਖ ਸੁੱਖ ਵਿੱਚ ਹਾਜ਼ਰ ਹੋਣਗੇ, ਜਦੋਂ ਹੁਕਮ ਕਰੋਗੇ ਤੁਹਾਡੇ ਕੰਮਾਂ ਵਾਸਤੇ ਤੁਹਾਡੇ ਕੋਲ ਹਾਜ਼ਰ ਹੋਣਗੇ। ਸੋ ਮੇਰੀ ਬੇਨਤੀ ਹੈ, ਕੱਲੀਆਂ ਗੱਲਾਂ 'ਚ, ਚੁਟਕਲਿਆਂ 'ਚ, ਨਾਅਰਿਆਂ 'ਚ ਆ ਕੇ ਵੋਟ ਨਹੀਂ ਪਾਉਣੀ। ਮੇਰੀ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ, ਅੱਜ ਤੋਂ ਦੋ ਸਾਲ ਪਹਿਲਾਂ ਤੁਸੀਂ ਗੱਲਾਂ 'ਚ ਆ ਕੇ, ਨਾਅਰਿਆਂ 'ਚ ਆ ਕੇ ਵੋਟ ਪਾਈ ਹੈ। ਨਾਅਰਾ ਕੀ ਸੀ? ਬਦਲਾਵ ਦਾ। ਭਰਾਵੋ, ਕੋਈ ਬਦਲਾਵ ਦਿਖਿਆ? ਕੋਈ ਗੱਲ ਸਿਰੇ ਲੱਗੀ? ਕਿਸੇ ਦਾ ਕੋਈ ਮਸਲਾ ਹੱਲ ਹੋਇਆ? ਕੋਈ ਪਿੰਡ ਦੀ ਡਿਵੈਲਪਮੈਂਟ ਹੋਈ? ਭਰਾਵੋ, ਗੱਲਾਂ ਕਰਨੀਆਂ ਸੌਖੀਆਂ, ਕੰਮ ਕਰਨੇ ਬਹੁਤ ਔਖੇ। ਜੇ ਤੁਸੀਂ ਸਮਝਦੇ ਹੋ ਕਿ ਅਸੀਂ ਕੰਮ ਕੀਤੇ ਆ ਤੇ ਅਸੀਂ ਕਰਾਂਗੇ, ਤਾਂ ਤਗੜੇ ਹੋ ਕੇ ਵੋਟ ਜੋ ਸਭ ਤੋਂ ਵਧੀਆ ਕੈਂਡੀਡੇਟ ਹੈ ਬੀਬੀ ਅਮਰਜੀਤ ਕੌਰ, ਉਹਨਾਂ ਨੂੰ ਪਾਇਓ ਤਾਂ ਕਿ ਤੁਸੀਂ ਇੱਕ ਵਧੀਆ ਐਮਪੀ ਚੁਣ ਸਕੋ।
ਹੈਲੋ, ਕਿੱਥੇ ਆ ਕੰਮ ਦੇ? ਮੈਨੂੰ ਪੰਜ ਸੌ ਰੁਪਏ ਦੇ ਦੇ, ਘਰੇ ਜਾ ਕੇ ਮਿਲ ਜੂ।
ਦੂਜੀ ਬੇਨਤੀ ਹੈ, ਆਪਾਂ ਇਹ ਚਾਹੁੰਦੇ ਹਾਂ ਕਿ ਪੰਜਾਬ ਨੂੰ ਬਚਾਉਣ ਵਾਸਤੇ, ਕਿਸਾਨੀ ਨੂੰ ਬਚਾਉਣ ਵਾਸਤੇ ਆਪਾਂ ਮੋਦੀ ਦੇ ਨੂੰ ਪਾਸੇ ਕਰੀਏ।
ਨਹੀਂ ਮਰਜ਼ੀ ਕਰਕੇ ਦੇ ਬਈ, ਤੇਰੇ ਕੋਲ ਹੈਗੇ ਆ। ਮੈਂ ਘੁੰਮੇ ਨੂੰ, ਮੇਰੀ ਗੱਲ ਸੁਣ, ਫੜ ਘੁੰਮੇ ਨੂੰ ਮੈਂ ਕਰਨਾ ਸੈਂਡ, ਘਰੇ ਚਲ ਗਿਆ ਆਪ ਹੀ ਮਿਲ ਜਾਣਗੇ ਤੈਨੂੰ ਘਰੇ।
ਭਰਾਵੋ, ਮੈਂ ਗੱਲ ਕਹਿਣਾ ਚਾਹੁੰਦਾ, ਕੱਲੀ ਕਾਂਗਰਸ ਪਾਰਟੀ ਹੈ ਜਿਹੜੀ ਉੱਥੇ ਮੋਦੀ ਨੂੰ ਪਾਸੇ ਕਰ ਸਕਦੀ ਹੈ, ਹੋਰ ਕਿਸੇ ਪਾਰਟੀ ਨੇ ਨਹੀਂ।
ਜਾਣ ਮਾੜਾ ਪੁੱਛ ਲੈ ਯਾਰ।
ਆਪ ਤਾਂ ਤੁਸੀਂ ਚਿਹਰਾ ਦੇਖ ਹੀ ਲਿਆ, ਤੇ ਅਕਾਲੀ ਦਲ ਨੂੰ ਵੋਟ ਪਾਉਣੀ ਸਮਝ ਲਓ ਇੱਕ ਕਿਸਮ ਦੀ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ, ਕਿਉਂਕਿ ਜੇ ਉੱਥੇ ਮੋਦੀ ਦੇ ਐਮਪੀ ਘਟ ਗਏ ਤੇ ਅਕਾਲੀ ਦਲ ਦੇ ਇੱਕ ਦੋ ਐਮਪੀ ਹੋਏ, ਇਹਨਾਂ ਨੇ ਉੱਥੇ ਜਾ ਕੇ ਮੋਦੀ ਨੂੰ ਹੀ ਵੋਟ ਪਾਉਣੀ। ਸੋ ਇਸ ਕਰਕੇ ਅਕਾਲੀ ਦਲ ਨੂੰ ਵੋਟ ਪਾਉਣੀ ਸਮਝ ਲਓ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਹੈ। ਜੇ ਆਪਾਂ ਚਾਹੁੰਦੇ ਹਾਂ ਪੰਜਾਬ ਵਿੱਚ ਫਾਇਦਾ ਹੋਵੇ ਤਾਂ ਕਾਂਗਰਸ ਪਾਰਟੀ ਹੈ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਮਸਲਿਆਂ ਦਾ ਹੱਲ ਕਰ ਸਕਦੀ ਹੈ। ਸੋ ਮੇਰੀ ਤਾਂ ਬੇਨਤੀ ਹੈ, ਕੈਂਡੀਡੇਟ ਸਾਡੀ ਸਭ ਤੋਂ ਅੱਛੀ, ਦੂਜੇ ਦੋ ਕੈਂਡੀਡੇਟਾਂ ਦਾ ਤਾਂ ਇਹ ਨਹੀਂ ਪਤਾ ਉਹ ਹੈ ਕਿੱਥੋਂ ਦੇ, ਕਿਸੇ ਨੂੰ ਪਤਾ ਉਹਨਾਂ ਦਾ ਘਰ ਟਿਕਾਣਾ ਕਿੱਥੇ ਹੈ? ਕੱਲ ਨੂੰ ਕੰਮ ਪੈ ਗਿਆ ਕਿੱਥੇ ਜਾਓਗੇ? ਸੋ ਮੇਰੀ ਬੇਨਤੀ ਹੈ, ਤੁਹਾਡੀ ਸੇਵਾਦਾਰ ਹੈ, ਤੁਹਾਡੀ ਬੇਟੀ ਹੈ, ਇਹਨਾਂ ਦੇ ਸਿਰ ਤੇ ਹੱਥ ਰੱਖੋ, ਤਕੜੇ ਹੋ ਕੇ ਸਾਥ ਦਿਓ, ਸਹਿਯੋਗ ਦਿਓ, ਇੱਕ ਐਮਪੀ ਵਧੀਆ ਚੁਣੋ, ਤੁਹਾਡੇ ਦੁੱਖ ਸੁੱਖ ਵਿੱਚ, ਤੁਹਾਡੇ ਕੰਮਾਂ ਵਿੱਚ ਤੁਹਾਡੇ ਵਿਚਰ ਸਕਣ।
ਵੋਟ ਖਰਾਬ ਨਾ ਕਰਿਓ, ਲਾਰਿਆਂ ਲੱਪਿਆਂ 'ਚ ਵੋਟ ਨਾ ਪਾਇਓ। ਤੁਸੀਂ ਅੱਗੇ ਦੇਖ ਚੁੱਕੇ ਹੋ ਆਮ ਆਦਮੀ ਸਰਕਾਰ ਨੂੰ ਤੇ ਮੋਦੀ, ਅਕਾਲੀ ਦਲ ਨੂੰ ਵੋਟ ਪਾਉਣੀ ਮੋਦੀ ਨੂੰ ਵੋਟ ਪਾਉਣ ਦੇ ਬਰਾਬਰ ਹੈ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ। ਤਗੜੇ ਹੋ ਕੇ ਸਾਥ ਦਿਓ, ਸਹਿਯੋਗ ਦਿਓ। ਆ ਮੈਂ ਬੇਨਤੀ ਕਰਾਂਗਾ ਹੁਣ ਬੀਬੀ ਜੀ ਨੂੰ, ਉਹ ਆਪਣੇ ਤੁਹਾਨੂੰ ਬੇਨਤੀ ਕਰਨਗੇ। ਸਾਰੀ ਸਤਿਕਾਰਯੋਗ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਜਿੰਦਾਬਾਦ, ਜਿੰਦਾਬਾਦ।
ਕਾਂਗਰਸ ਪਾਰਟੀ।
ਬਹੁਤ ਹੀ ਧੰਨਵਾਦ ਮੈਂ ਕਰਦੀ ਹਾਂ ਸਾਡੇ ਸਾਦਿਕ ਨਿਵਾਸੀਆਂ ਦਾ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਬੀਬੀਆਂ, ਭੈਣਾਂ, ਜਿੰਨੇ ਵੀ ਅੱਜ ਤੁਸੀਂ ਮੈਨੂੰ ਪਿਆਰ ਦੇਣ ਵਾਸਤੇ ਆਏ ਹੋ, ਮੈਂ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡੇ ਪਰਿਵਾਰ ਦੀ ਬੱਚੀ ਹਾਂ, ਤੁਹਾਡੀ ਬੇਟੀ ਹਾਂ। ਇਸੇ ਤਰ੍ਹਾਂ ਹੀ ਮੈਨੂੰ ਆਉਣ ਵਾਲੀ ਇੱਕ ਜੂਨ ਨੂੰ ਤੁਸੀਂ ਇੰਨਾ ਹੀ ਇਦੋਂ ਵੱਧ ਪਿਆਰ ਦੋਗੇ। ਇੱਕ ਇੱਕ ਪਰਿਵਾਰ, ਇੱਕ ਇੱਕ ਜੀ ਆਪਣੇ ਰਿਸ਼ਤੇਦਾਰੀ, ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਹੈ, ਅਮਰਜੀਤ ਕੌਰ ਸਾਹੋਕੇ ਬਣ ਕੇ ਮੇਰੇ ਵੱਲੋਂ ਅਪੀਲ ਕਰੋ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੈਂ ਲੋਕ ਸਭਾ ਵਿੱਚ ਜਾ ਕੇ ਤੁਹਾਡੀ ਆਵਾਜ਼ ਬਣ ਕੇ ਉੱਥੇ ਉੱਭਰੂੰਗੀ ਔਰ ਤੁਹਾਡਾ ਮਾਣ ਸਤਿਕਾਰ ਹਮੇਸ਼ਾ ਇਸੇ ਤਰ੍ਹਾਂ ਬਣਾ ਕੇ ਰੱਖੂੰਗੀ, ਜਿਸ ਤਰ੍ਹਾਂ ਤੁਸੀਂ ਮੈਨੂੰ ਅੱਜ ਮਾਣ ਸਤਿਕਾਰ ਦੇ ਰਹੇ ਹੋ। ਅੱਜ ਜਿਹੜਾ ਕਾਫਲਾ ਮੈਂ ਦੇਖ ਰਹੀ ਹਾਂ, ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ, ਉਦੋਂ ਵੀ ਵੱਡਾ ਹੁੰਦਾ ਜਾ ਰਿਹਾ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਸ ਤਰ੍ਹਾਂ ਤੁਸੀਂ ਅੱਜ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੇਰੇ ਮੈਨੂੰ ਹੌਸਲਾ ਦੇ ਰਹੇ ਹੋ, ਮੇਰੇ ਨਾਲ ਚੱਲ ਰਹੇ ਹੋ। ਆਉਣ ਵਾਲੀ ਇੱਕ ਜੂਨ ਨੂੰ ਜੋ ਵੀ ਸਾਡੇ ਇੱਕ ਇੱਕ ਪਰਿਵਾਰ ਦੇ ਇੱਕ ਇੱਕ ਵੋਟ ਹੈ ਜਿਹੜੀ ਅਮਰਜੀਤ ਕੌਰ ਸਾਹੋਕੇ ਬਣ ਕੇ ਭੁਗਤਾਓਗੇ। ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਜੋ ਵੀ ਤੁਸੀਂ ਆਪਣਾ ਇੱਕ ਇੱਕ ਕਦਮ ਚੱਲ ਕੇ ਆਏ ਹੋ ਮੇਰੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ।
ਅੱਜ ਨਹੀਂ ਬੋਲੂ ਇਹ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਨਾਲੇ ਬਾਈ ਮਰੀ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਬਹੁਤ ਯਾਦ ਕਰਦੇ ਤੈਨੂੰ ਬਿੱਟੂ ਫਿਰ ਤਰ।
ਧੰਨਵਾਦ ਕਰਦੇ ਹਾਂ ਸਾਦਿਕ ਦੀ ਸਮੂਹ ਲੀਡਰਸ਼ਿਪ ਜਿਹੜੀ ਖੜੀ ਆ ਕਾਂਗਰਸ ਦੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਕੁਰਸੀਆਂ ਤੇ ਉਹ ਵੀ ਰੋਡ ਤੇ ਹੀ ਆ ਜਾਓ। ਗੱਡੀ ਕੀ ਬਾਈ ਜੀ ਦੀ ਤੇ ਆਪਣੇ ਕੈਂਡੀਡੇਟ ਨੇ ਬੋਲਣਾ, ਸਾਰੇ ਰੋਡ ਤੇ ਹੀ ਆ ਜਾਓ ਬਈ। ਆ ਗੱਡੀਆਂ ਅੱਗੇ ਕਰ ਲਓ। ਧੰਨਵਾਦ ਕਰਦੇ ਆ ਬਾਈ ਸੋਨੂ ਸਰਪੰਚ ਜੀ, ਬਾਈ ਸ਼ਿਵਰਾਜ ਸਰਪੰਚ ਜੀ, ਨਾਲ ਉਹਨਾਂ ਦੀ ਸਾਰੀ ਟੀਮ, ਕਿਉਂਕਿ ਸਾਰਿਆਂ ਦਾ ਨਾਮ ਲੈਣ ਵੱਲੋਂ ਰਹਿ ਜਾਂਦਾ। ਅੱਗੇ ਲੈ ਚਲੋ ਗੱਡੀਆਂ ਵੀ, ਅੱਗੇ ਲੈ ਚਲੋ, ਕਿੰਨੇ ਕਿੰਨੇ ਅੱਗੇ ਲੈ ਚਲੋ ਗੱਡੀਆਂ। ਸਾਰਿਆਂ ਦਾ ਧੰਨਵਾਦ ਕਰਦੇ ਤੁਸੀਂ ਇੱਥੇ ਪਹੁੰਚੇ ਆ। ਹੁਣ ਮੈਂ ਬਾਈ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਨੂੰ ਕਹਾਂ, ਪਹਿਲਾਂ ਬਾਈ ਜੀ ਤੋਂ ਬਾਈ ਨਵਦੀਪ ਸਿੰਘ ਬੱਬੂ ਬਰਾੜ, ਉਹ ਤੁਹਾਡੇ ਸਾਹਮਣੇ ਹੋਣਗੇ ਬਾਈ ਬੱਬੂ ਬਰਾੜ ਜੀ। ਸਾਡੀ ਅੱਜ ਪੂਰੀ ਟੀਮ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ, ਸੀਨੀਅਰ ਮੀਤ ਪ੍ਰਧਾਨ ਪੰਜਾਬ ਪ੍ਰਦੇਸ਼।
ਅੱਜ ਇਲੈਕਸ਼ਨ ਲੜਦਿਆਂ ਤਾਂ ਬੜੀਆਂ ਵੇਖਿਆ, ਸੁਖਬੀਰ ਦੀਆਂ ਇਲੈਕਸ਼ਨਾਂ, ਕਾਂਗਰਸ ਦੀਆਂ ਵੇਖੇ ਸੀ ਕਾਫਲੇ, ਪਰ ਜਿਹੜਾ ਮਜ਼ਾ ਅੱਜ ਸਟਾਰਟਿੰਗ ਸ਼ੁਰੂ ਅੱਜ ਪਹਿਲੇ ਦਿਨ ਤੋਂ ਹੋਈ ਆ। ਕਾਂਗਰਸ ਦਾ ਹੁਣ ਜਿਹੜਾ ਕੈਂਡੀਡੇਟ ਦਿੱਤਾ, ਅੱਜ ਪਹਿਲੇ ਦਿਨ ਸ਼ੁਰੂ ਕੀਤੀ ਆ, ਮਜ਼ਾ ਆ ਗਿਆ। ਆ ਤਿੰਨ ਚਾਰ ਕਿਲੋਮੀਟਰ ਦਾ ਜਿਹੜਾ ਕਾਫਲਾ ਅੱਜ ਵਿਰੋਧੀਆਂ ਦੇ ਜਿਹੜੇ ਨਾ ਜੜ੍ਹਾਂ ਲਾ ਕੇ ਰੱਖ ਦੂਗਾ। ਜਿਹੜੇ ਲੋਕ ਕਹਿੰਦੇ ਸੀ ਉਹ ਚੱਲ ਪਏ, ਉਹਨਾਂ ਨੇ ਦੋ ਦੋ ਆਪਣੇ ਚੱਕਰ ਵੀ ਲਾ ਲਏ ਆ, ਪਰ ਇੰਨਾ ਇਕੱਠ ਇੰਨਾ ਮੇਰੇ ਆਪ ਦੀ ਸੁਰਤ ਪਹਿਲੀ ਵਾਰੀ ਹੋਇਆ। ਮੈਨੂੰ ਅੱਜ ਪੂਰੀ ਉਮੀਦ ਆ ਵੀ ਜਿਹੜੇ ਗੁਰੂ ਮਹਾਰਾਜ ਦੇ ਚਰਨਾਂ ਤੋਂ ਅਰਦਾਸ ਕਰਕੇ ਤੁਰੇ ਆ, ਬਾਬਾ ਫਤਿਹ ਕਰੇਗਾ। ਬਹੁਤ ਵੱਡੀ ਲੀਡ ਨਾਲ ਜਿਹੜੀ ਬੀਬੀ ਸਾਹਿਬ ਕੇ ਉਹਨੂੰ ਜਿਤਾਵਾਂਗੇ।
ਕਿੱਥੋਂ ਤੁਰਿਆ ਕਾਫਲਾ ਇਹਦੇ ਕਿੱਥੇ?
ਇਹ ਜੀ ਬੌਲੀ ਸਾਹਿਬ ਤੋਂ ਚੱਲਿਆ। ਅਜੇ ਬੌਲੀ ਸਾਹਿਬ ਕਾਫਲਾ ਜਿਹੜਾ ਉੱਥੇ ਐਂਡ ਨਹੀਂ ਹੋਇਆ। ਕਾਫਲਾ ਜਿਹੜਾ ਆ ਉਹ ਕਾਫਲਾ ਜਿਹੜਾ ਆ ਮਾਨੀ ਸਿੰਘ ਵਾਲੇ ਆ ਗਿਆ, ਪਰ ਬੀਲੇ ਵਾਲੇ ਅਜੇ ਵੀ ਜਿਹੜੀ ਜਨਤਾ ਆ ਉਹ ਬੀਲੇ ਵਾਲੇ ਫਿਰਦੀ ਆ। ਬਹੁਤ ਬਹੁਤ ਮਜ਼ੇਦਾਰ। ਦੇਖੋ ਤੁਸੀਂ ਪਾਲੀ ਸਾਹਿਬ, ਤੁਸੀਂ ਵੀ ਇੰਨਾ ਚਿਰ ਕਵਰਿੰਗ ਕਰਦੇ ਹੋਗੇ ਤੁਹਾਨੂੰ, ਪਰ ਐਡਾ ਵੱਡਾ ਇਕੱਠ ਮੈਂ ਅੱਜ ਆਪਣੇ ਇਤਿਹਾਸ 'ਚ ਵੇਖਿਆ ਵੀ ਕਿਸੇ ਪਾਰਟੀ ਦਾ ਨਹੀਂ, ਬਹੁਤ ਵੱਡਾ ਇਕੱਠ ਹੈ ਜੀ। ਜਦੋਂ ਨਾ ਪੁਰਾਣੀਆਂ ਇਲੈਕਸ਼ਨ ਹੁੰਦੀਆਂ ਉਦੋਂ ਹੁੰਦੇ ਸੀ, ਅੱਜ ਫਿਰ ਉਹ ਪੁਰਾਣਾ ਇਤਿਹਾਸ ਜਾਗ ਜਾਗ ਪਿਆ ਜੀ।